ਕਿਸਾਨ ਭਰਾਵੋ, ਜਿਹੜੀ ਥਾਲੀ ਦੇ ਵਿੱਚੋਂ ਖਾਈਏ ਆਪਾਂ ਉਹਨੂੰ ਨਿੰਦਣਾ ਤਾਂ ਬਣਦਾ ਨਹੀਂ, ਨਿੰਦਣਾ ਤਾਂ ਮਾੜਾ ਹੁੰਦਾ। ਪਰ ਬਈ ਕੁਛ ਇਹੋ ਜਿਹੀਆਂ ਗੱਲਾਂ ਹੁੰਦੀਆਂ ਜਿੱਥੇ ਵੀ ਨਿੰਦਣਾ ਨਹੀਂ ਆਪਾਂ ਕਹਿੰਦੇ ਉਹਨੂੰ, ਤੇ ਬਈ ਗੱਲ ਨੂੰ ਤਾਂ ਗੱਲ ਕਹਿਣੀ ਪੈਂਦੀ ਆ। ਗੱਲ ਮਿੱਤਰੋ ਇਦਾਂ ਵੀ ਆ ਜਿਹੜੀ ਤੁਸੀਂ ਵੀਡੀਓ ਦੇਖੀ ਇਹਨਾਂ ਨਾ ਨਰਮੇ ਦੀ, ਇਹ ਬਾਹਰਲੇ ਦੇਸ਼ ਦੀ ਵੀਡੀਓ ਹੈ ਤੇ ਮਸ਼ੀਨ ਦੇ ਨਾਲ ਜਿਵੇਂ ਇਹ ਨਹੀਂ ਨਰਮਾ ਕੱਢੀ ਜਾਂਦੇ ਆ ਹਨਾ, ਚੁੱਕੀ ਜਾਂਦੇ ਆ, ਆਪਦੀ ਟਰਾਲੀ ਦੇ ਵਿੱਚ ਪਾਈ ਜਾਂਦੇ ਆ। ਮਸ਼ੀਨ ਪਾਉਂਦੀ ਹੈ ਜਿਵੇਂ ਆਪਣੇ ਕੰਪੈਨ ਕਣਕ ਦੇ ਦਾਣੇ ਪਾਉਂਦੀ ਹੈ ਨਾ, ਤੇ ਮਸ਼ੀਨ ਨਰਮਾ ਚੁੱਕ ਕੇ ਪਾਉਂਦੀ ਆ। ਤਾਂ ਮਿੱਤਰੋ ਵੇਖਣ ਵਾਲੀ ਗੱਲ ਇਹਨਾਂ ਦੀ ਇਹ ਹੈ ਬਈ ਆਪਣਾ ਦੇਸ਼ ਇਹਨਾਂ ਦੇ ਦੇਸ਼ਾਂ ਦੀ ਤਾਂ ਰੀਸ ਬਿਲਕੁਲ ਵੀ ਨਹੀਂ ਕਰ ਸਕਦਾ, ਕਿਉਂਕਿ ਆਪਣੇ ਸਿਸਟਮ ਹੀ ਬਹੁਤ ਕਰਪਟ ਹੈ ਜ਼ਿਆਦਾ। ਤਾਂ ਕਿਸਾਨ ਬੰਨੀ ਤਾਂ ਬਿਲਕੁਲ ਸੋਚਿਆ ਹੀ ਨਹੀਂ ਜਾਂਦਾ ਆਪਣਾ ਦੇਸ਼ ਇਹਨਾਂ ਦੀ ਰੀਸ ਕਿੱਥੋਂ ਕਰ ਲੂਗਾ ਹਨਾ। ਹੁਣ ਤੁਹਾਡੇ ਸਾਹਮਣੇ ਆ ਜਿੰਨਾ ਕੁ ਨਰਮਾ ਨਾ ਮਿੱਤਰੋ ਆਪਾਂ ਅੱਠ ਦਸ ਕੁਆਟਲ ਚੁੱਕਣ ਲਈ ਭੱਜਦੇ ਆ ਵੀ ਨਰਮਾ ਬਈ ਚੁੱਕ ਲਈਏ, ਸਪਰੇਹਾਂ ਕਰਦੇ ਆ, ਪਾਣੀ ਲਾਉਣੇ ਆ, ਦਿਨ ਰਾਤ ਉਹਦੇ ਵਿੱਚ ਕੱਖ ਮਾਰਦੇ ਆ, ਤੁਰੇ ਫਿਰਦੇ ਆ, ਕੰਮ ਧੰਦਾ ਕਰਦੇ ਆ, ਤੇ ਅੱਠ ਮਹੀਨਿਆਂ ਦੀ ਖੇਤੀ ਦੇ ਵਿੱਚੋਂ ਆਪਾਂ ਨਰਮਾ ਨਿਕਲਦਾ ਅੱਠ ਕੁਆਟਲ, ਤੇ ਅੱਠ ਕੁ ਕੁਆਟਲ ਨਰਮਾ ਨਾ ਕਿਸਾਨ ਭਰਾਵੋ ਇਹਨਾਂ ਦੇ ਖੇਤ ਦੇ ਵਿੱਚ ਕੰਪੈਨ ਤੋਂ ਕੱਢੇ ਬਾਅਦ ਵੀ ਵਿੱਚ ਰਹਿ ਜਾਂਦਾ ਵਾਹਣ ਦੇ ਵੀਹ ਪੱਚੀ ਮਣ, ਤਾਂ ਵੀ ਨਹੀਂ ਇਹਨਾਂ ਨੂੰ ਪਰਵਾਹ। ਤੇ ਜਿਹੜਾ ਵੀ ਝਾੜ ਹੈ, ਹੁਣ ਝਾੜ ਤਾਂ ਤੁਸੀਂ ਉਸ ਤਰ੍ਹਾਂ ਲਾ ਹੀ ਲਓ ਵੀ ਇਹ ਕਿੰਨਾ ਝਾੜ ਲੈਂਦੇ ਹੋਣੇ ਨਰਮੇ ਦਾ। ਤਾਂ ਮਿੱਤਰੋ ਕਿੱਥੇ ਹੁਣ ਆਪਣਾ ਦੇਸ਼ ਬਈ ਤੇ ਕਿੱਥੇ ਇਹਨਾਂ ਦੇ ਦੇਸ਼। ਇਹਨਾਂ ਦੇ ਦੇਸ਼ ਦੀ ਮਸ਼ੀਨਰੀ ਚੈੱਕ ਕਰੋ, ਠੀਕ ਹੈ, ਬੀਜ ਚੈੱਕ ਕਰੋ, ਫਲ ਫਰੂਟ ਦੇ ਜਿਹੜੇ ਕੋਈ ਬੂਝੇ ਆ ਉਹ ਚੈੱਕ ਕਰ ਲਓ। ਫਿਰ ਇੱਕ ਗੱਲ ਹੋਰ, ਔਰਗੈਨਿਕ ਚੀਜ਼ਾਂ ਜ਼ਿਆਦਾਤਰ ਬਿਨਾਂ ਰੇਹ ਸਪਰੇਅ ਵਾਲੀਆਂ। ਆਪਣੇ ਆਪਾਂ ਇੰਨਾ ਖਰਚਾ ਕਰਦੇ ਹਾਂ, ਰੇਹਾਂ ਸਪਰੇਹਾਂ ਵਾਲਾ ਸਿਸਟਮ ਸਾਰਾ ਬਣਾ ਰੱਖਿਆ, ਉਹ ਆਪਾਂ ਪਾ ਕੇ ਵੀ ਆਪਣੇ ਤੋਂ ਓਨਾ ਝਾੜ ਨਹੀਂ ਲਿਆ ਜਾਂਦਾ ਜਿਹੜਾ ਕਿ ਇਹ ਬਿਨਾਂ ਰੇਹਾਂ ਸਪਰੇਹਾਂ ਤੋਂ ਝਾੜ ਲੈਂਦੇ ਆ। ਤਾਂ ਇਹ ਬਈ ਆਪਾਂ ਕਿਉਂ ਕਹਿੰਦੇ ਆ, ਕਿਉਂਕਿ ਤੁਸੀਂ ਇੰਟਰਨੈਟ 'ਤੇ ਜਾ ਕੇ ਕਿਤੇ ਵੀ ਸਰਚ ਮਾਰ ਕੇ ਦੇਖ ਲਓ, ਆਪਣੇ ਦੇਸ਼ ਜਿੰਨਾ ਪਹਿਲਾਂ ਤਾਂ ਫਸਲਾਂ ਦੇ ਵਿੱਚ ਜ਼ਹਿਰ ਨਹੀਂ ਪੈਂਦਾ ਤੇ ਝਾੜ ਆਪਣੇ ਫੇਰ ਵੀ ਨਹੀਂ ਨਿਕਲਦੇ, ਤੇ ਉਹਨਾਂ ਦੇ ਬਈ ਜ਼ਹਿਰ ਵੀ ਨਹੀਂ ਪਾਉਂਦੇ, ਝਾੜ ਫੇਰ ਵੀ ਲਈ ਜਾਂਦੇ ਆ। ਤਾਂ ਹੁਣ ਇੱਥੇ ਕਰਪਟ ਸਿਸਟਮ ਆਪਾਂ ਤਾਂ ਕਹੀ ਜਾਂਦੇ ਆ ਵੀ ਸਾਰਾ ਸਿਸਟਮ ਹੀ ਹਿੱਲਿਆ ਹੋਇਆ ਢਾਂਚਾ ਆਪਣਾ। ਤਾਂ ਆਹ ਵੀਡੀਓ ਸੀ ਮਿੱਤਰੋ, ਮੈਨੂੰ ਤਾਂ ਦੇਖ ਕੇ ਬਹੁਤ ਹੈਰਾਨੀ ਆਈ ਵੀ ਵੇਖ ਲਓ ਵੀ ਆਪਣੇ ਜਿੰਨਾ ਨਰਮਾ ਨਾ ਪਿੱਛੇ ਇਹਨਾਂ ਦੇ ਸਿੱਕਰੀਆਂ ਦੇ ਵਿੱਚ ਹੀ ਮਸ਼ੀਨ ਨੇ ਛੱਡਤਾ ਪੰਜ ਚਾਰ ਕੁਆਟਲ। ਤਾਂ ਕਿੱਥੇ ਹੁਣ ਆਪਾਂ ਪੰਜ ਚਾਰ ਕੁਆਟਲ ਨਰਮਾ ਆਖ ਦਿੰਦੇ ਹਾਂ ਵੀ ਪੰਜ ਕੁਆਟਲ ਨਰਮਾ ਹੋ ਗਿਆ, ਚੱਲ ਆਪਾਂ ਸੰਤੁਸ਼ਟ ਜਿਹਾ ਹੋ ਜਾਂਦੇ ਵੀ ਪੰਜ ਕੁਆਟਲ ਹੋ ਗਿਆ, ਚੰਗੇ ਰੇ ਚੰਗੇ 'ਚ ਹੀ ਰਹਿ ਗਏ, ਮਾੜੇ ਨਹੀਂ ਰਹਿ ਗਏ ਆਪਾਂ। ਤਾਂ ਮਿੱਤਰੋ ਹੁਣ ਤੁਸੀਂ ਦੱਸੋ ਵੀ ਆਪਾਂ ਹੁਣ ਆਪਦੇ ਦੇਸ਼ ਨੂੰ ਜਾਂ ਆਪਦੇ ਭਾਂਡੇ ਨੂੰ ਨਿੰਦਣੀ ਨਿੰਦੀਏ ਨਾ ਤਾਂ ਆਪਾਂ ਕੀ ਕਰੀਏ। ਵੇਖੋ ਆਪਣੇ ਕੋਲੇ ਮਿੱਤਰੋ ਨਰਮੇ ਦਾ ਨਹੀਂ ਹੋੜਾ, ਆਪਣੇ ਕੋਲ ਝੋਨਾ, ਪਰ ਆਪਾਂ ਅੱਜ ਤੋਂ ਪਹਿਲਾਂ ਨਰਮਾ ਹੀ ਲਾਉਂਦੇ ਸੀਗੇ, ਹੁਣ ਅੱਕੇ ਬਈ ਤਾਂ ਝੋਨਾ ਲਾਉਣ ਲੱਗ ਗਏ। ਤਾਂ ਵੈਸੇ ਨਰਮੇ ਵਰਗੀ ਖੇਤੀ ਨਹੀਂ ਤੇ ਝੋਨੇ ਬਿਨਾਂ ਵੀ ਸਰਦਾ ਨਹੀਂ, ਝੋਨਾ ਲਾਇਆ ਆਪਾਂ, ਠੀਕ ਆ। ਤਾਂ ਮਿੱਤਰੋ ਜਿਹੜੇ ਹੋਰ ਕਿਸਾਨ ਭਰਾਵਾਂ ਕੋਲੇ ਨਰਮਾ ਬਈ ਆਪਸ਼ਨ ਹੈ ਨਹੀਂ, ਉਹਨਾਂ ਵੱਲ ਦੇਖ ਕੇ ਅੱਜ ਇਸ ਗੱਲ ਦਾ ਬਹੁਤ ਦੁੱਖ ਮਹਿਸੂਸ ਹੁੰਦਾ। ਕੋਈ ਕਿਸਾਨ ਭਰਾ ਉਹਨੂੰ ਵਾਹੀ ਜਾਂਦਾ ਬਈ ਕਿਸੇ ਦੇ ਸੁੰਡੀ ਆਈ ਪਈ ਹੈ, ਕੋਈ ਖਬਰਾਂ ਪਾਈ ਜਾਂਦਾ, ਕੋਈ ਵੀ ਇਹਦਾ ਹੱਲ ਨਹੀਂ ਕੱਢ ਰਹੇ ਬਿਲਕੁਲ ਵੀ, ਆਪਣੇ ਬਾਰੇ ਸੋਚ ਨਹੀਂ ਰਹੇ ਕਿਸਾਨ ਭਰਾ ਬਾਰੇ। ਤਾਂ ਮਿੱਤਰੋ ਇਹੀ ਗੱਲਾਂ ਬਾਤਾਂ ਸੀ, ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬਈ ਹੋਰ ਕਿਸਾਨ ਭਰਾਵਾਂ ਤੱਕ ਤਾਂ ਹੋਰ ਵੀ ਕਿਸੇ ਤੱਕ ਇਹ ਗੱਲ ਪਹੁੰਚਦੀ ਹੋ ਜੇ ਆਪਣੀ ਵੀ, ਆਪਣੇ ਜਿੰਨਾ ਨਰਮਾ ਤਾਂ ਉਹ ਬਈ ਸਿੱਕਰੀਆਂ ਵਿੱਚ ਹੀ ਰੱਖ ਦਿੰਦੇ ਜਿੰਨੀ ਕੁ ਆਪਾਂ ਮਿਹਨਤ ਕਰਦੇ ਹਾਂ। ਤਾਂ ਧੰਨਵਾਦ ਵੀਡੀਓ ਦੇਖਣ ਲਈ।